ਮੈਂ ਰਾਂਝਣ ਦੀ ਹੋਂਦ ਨੀ ਅੰਮੀਏ, ਰਾਂਝਣ ਮੇਰਾ ਮੱਕਾ। ਵਿਛੜੇ ਜੇ ਮਿਲਾ ਨਹੀਂ ਸਕਦੀ, ਨਾ ਕਰ ਇੰਨਾ ਧੱਕਾ। ਜੋ ਸਬਰਾਂ ਦਾ ਪੁਲ ਬੰਨ੍ਹਿਆ ਨੀ, ਨੀਰ ਵਗੇ ਤੋਂ ਖਰ ਜਾਣਾ। ਅਸੀਂ ਵਿਲਕਦਿਆਂ ਨੇ ਮਰ ਜਾਣਾ ਨੀ, ਅਸੀਂ ਤਰਸਦਿਆਂ ਨੇ ਮਰ ਜਾਣਾ। ਹੋਇਆ ਐਂ ਵੀ ਮੇਰਾ ਜ਼ਿਲ੍ਹਾ ਫਿਰੋਜ਼ਪੁਰ ਆ, ਪਿੰਡ ਮੇਰਾ ਮਿਸ਼ਰੀ ਵਾਲਾ, ਮੋਗਾ ਫਿਰੋਜ਼ਪੁਰ ਰੋਡ ਤੇ, ਲੁਧਿਆਣਾ ਰੋਡ ਤੇ। ਜੀ। ਬਾਰਡਰ ਏਰੀਆ, ਤੇ ਬਾਰਡਰ ਏਰੀਏ ਨੂੰ ਅੱਜ ਤੋਂ 15-20 ਸਾਲ ਪਹਿਲਾਂ ਵੈਸੇ ਹੀ ਪਛੜਿਆ ਗਿਣਿਆ ਜਾਂਦਾ ਸੀ। ਜੀ। ਤਾਂ ਇੱਥੇ ਜਦੋਂ ਕਿਸੇ ਨੂੰ ਆ ਕੇ ਆਪਦਾ ਇੰਟਰੋ ਦੇਣਾ ਤਾਂ ਅਗਲਾ ਕਹਿੰਦਾ ਸੀ, "ਯਾਰ, ਬਾਰਡਰ ਤੋਂ ਆਇਆ, ਕੀ ਗਾਉਂਦਾ ਹੋਊਗਾ, ਕੀ ਲਿਖਦਾ ਹੋਊਗਾ?" ਜੀ। ਤਾਂ ਸਾਡੀ ਪਰਖ ਮੈਂ ਸ਼ਾਰਟ 'ਚ ਦੱਸਾਂ ਤਾਂ ਰਾਜ ਬਾਈ ਜੀ ਨੇ ਕੀਤੀ। ਰਾਜ ਬਾਈ ਉਹਨਾਂ ਨੇ ਉਦੋਂ ਕੰਪਨੀ ਲਾਈ ਸੀ ਟੀਮ music. ਜੀ। ਤਾਂ ਮੈਂ ਇੱਕ ਮਾਸਟਰਪੀਸ ਬਣਾਇਆ ਸੀ, ਜਿਹੜਾ ਅਸੀਂ ਬਲਕਾਰ ਭਾਜੀ ਕੋਲੇ ਗਏ। ਮੈਂ ਇੱਕ ਮੇਲੇ 'ਚ ਗਾਇਆ, ਉੱਥੋਂ ਬਲਕਾਰ ਭਾਜੀ ਦੇ ਸਾਂਢੂ ਮੇਰਾ ਬਾਈ ਰਾਜਾ ਗੋਗੋਆਣੀ, ਉਹਨੂੰ ਚੰਗਾ ਲੱਗਾ। ਜੀ। ਉਹ ਮੈਨੂੰ ਅਗਲੇ ਦਿਨ ਨਾਲ ਲੈ ਗਿਆ ਜੀਪ ਤੇ, ਆਪਦੀ ਜੀਪ ਸਭ ਕੁਛ, ਤੇ ਬਾਈ ਬਲਕਾਰ ਕੋਲੇ ਚਲੇ ਗਏ। ਜੀ। ਉੱਥੇ ਜਦੋਂ ਜਾ ਕੇ ਸ਼ਾਮ ਨੂੰ ਕੋਈ ਸੁਣਾਉਣਾ ਸੀ, ਬਾਈ ਬਲਕਾਰ ਪ੍ਰੋਗਰਾਮ ਤੋਂ ਆਏ, ਬਲਕਾਰ ਸਿੱਧੂ, ਜਿਹੜੇ MLA ਵੀ ਹੁਣ। ਜੀ। ਉੱਥੇ ਕੋਈ ਸੁਣਾਉਣਾ ਸੀ ਰਾਤ ਨੂੰ, ਅਲਬੇਲਾ ਜੀ, ਗੁਰਬਖਸ਼ ਸਿੰਘ ਅਲਬੇਲਾ ਜੀ ਵੀ ਆ ਗਏ, ਇੱਕ ਦੋ ਕੰਪਨੀਆਂ ਵਾਲੇ ਵੀ ਸੀਗੇ, ਕਿਉਂਕਿ ਉਹ ਸਟਾਰ ਸੀ ਉਸ ਸਮੇਂ ਤੇ ਮੇਲਾ ਲੱਗਿਆ ਰਹਿੰਦਾ ਸੀ। ਉਹ ਗਾਉਣ ਲੱਗੇ ਤੇ ਗਲਾ ਬੈਠ ਗਿਆ। ਜੀ। ਬਲਕਾਰ ਬਾਈ ਨੇ ਰਾਏ ਦਿੱਤੀ ਵੀ ਇੱਕ ਸਥਾਈ ਅੰਤਰੇ ਦਾ ਨਾ ਇੱਕ ਮਾਸਟਰਪੀਸ ਬਣਾ। ਜੀ। ਇੱਕ ਉਦੋਂ ਫਾਈਨ ਟੋਨ ਨਵੇਂ ਮੁੰਡੇ ਕੁੜੀਆਂ ਸਿਲੈਕਟ ਕਰਦੇ ਹੁੰਦੇ ਸੀ। ਉਹਨਾਂ ਨੇ ਵੀ ਇਹ ਗੱਲ ਕਹੀ ਵੀ 12 ਗੀਤ ਲੈ ਕੇ ਆਓ ਜਿਹੜੇ ਟਾਈਟਲ ਹੋਣ। ਉਦੋਂ ਟਾਈਟਲ ਨੂੰ ਬੜਾ ਪ੍ਰੈਫਰ ਕੀਤਾ ਜਾਂਦਾ ਸੀ, ਟੇਪ ਦਾ ਟਾਈਟਲ ਸੋਹਣਾ, ਸੱਤ ਗੀਤ ਮਗਰਲੇ, ਉਹਦੇ ਨਾਲ ਮਤਲਬ ਝੋਨੇ ਨਾਲ ਡੀਲੇ ਨੂੰ ਪਾਣੀ ਲੱਗ ਜਾਂਦਾ ਸੀ। ਜੀ। ਉਹ ਮੈਂ ਮਾਸਟਰਪੀਸ ਬਣਾਇਆ ਸੀ, ਉਹ ਮਾਸਟਰਪੀਸ ਰਾਜ ਭਾਜੀ ਕੋਲੇ ਪਹੁੰਚ ਗਿਆ ਤਾਂ ਉਹਨਾਂ ਨੇ ਇਹ ਕਹਿੰਦੇ, "ਯਾਰ, ਇਹ ਲਿਖੂ ਬਹੁਤ ਸੋਹਣਾ ਅੱਗੇ ਜਾ ਕੇ, ਤੇ ਟੋਨ ਇਹਦੀ ਅੱਛੀ, ਟੋਨ ਵੱਖਰੀ ਹੈ, ਪਾਕਿਸਤਾਨੀ ਹੈ।" ਜੀ। ਜਿਵੇਂ ਮੈਨੂੰ ਬਾਅਦ ਚ ਮਾਣ ਮਿਲਿਆ ਵੀ ਮੈਨੂੰ ਬਾਬੂ ਸਿੰਘ ਮਾਨ ਜੀ ਨੇ ਇਹ ਗੱਲ ਕਹੀ ਵੀ ਤੇਰੀ ਆਵਾਜ਼ ਉਹ ਆ ਜਿਹੜੀ ਰੋਹੀਆਂ ਚ ਗੂੰਜਦੀ ਹੈ। ਜਿਹੜੀਆਂ ਰੋਹੀਆਂ ਸਾਡੇ ਖਾਸ ਕਰਕੇ ਫਾਜ਼ਿਲਕਾ, ਫਿਰੋਜ਼ਪੁਰ ਜਾਂ ਇੱਧਰ ਮਾਨਸਾ, ਬੁਢਲਾਡਾ ਵਾਲੀ ਸਾਈਡ ਆ, ਬਿਲਕੁਲ। ਟਿੱਬੇ। ਟਿੱਬਿਆਂ ਨੂੰ ਅਸੀਂ ਲਾਹੌਰੀਏ ਰੋਹੀਆਂ ਕਹਿ ਦਿੰਦੇ ਹਾਂ ਨਾ, ਜਾਂ ਉੱਧਰ ਫਰੀਦਕੋਟ ਬੈਲਟ ਰੋਹੀਆਂ ਕਹਿ ਦਿੰਦੀ ਹੈ। ਤਾਂ ਉਹ ਬਰਾੜ ਸਾਹਿਬ ਨੂੰ ਹੋਇਆ ਉੱਥੇ ਆ ਕੇ, ਉੱਥੋਂ ਬਾਅਦ ਮੇਰਾ ਜੀ ਨਹੀਂ ਲੱਗਿਆ ਕਹਿ ਲਓ ਜਾਂ ਕੁਛ, ਕੋਈ ਮਤਭੇਦ ਨਹੀਂ ਹੋਏ, ਮੈਂ ਬਰਾੜ ਸਾਹਿਬ ਕੋਲੋਂ ਚਲੇ ਗਿਆ। ਇੱਕ ਇਹਨਾਂ ਨੇ ਟੀਮ ਬਣਾਈ ਸੀ ਸੁਰਜੀਤ ਭੁੱਲਰ ਜੀ ਹੋਣਾਂ ਨੇ, ਭਿੰਦੇ ਸ਼ਾਹ, ਮੱਖਣਜੀਤ, ਪੰਮਾ, ਉਹ ਸੀਗਾ, ਕੁਲਵਿੰਦਰ ਗਿੱਲ। ਜੀ। ਕੁਲਵਿੰਦਰ ਗਿੱਲ ਤਾਂ ਅੱਜ ਵੀ ਮੇਰੇ ਨਾਲ ਚੱਲ ਰਿਹਾ, ਹੁਣ ਜਿਹੜਾ ਅਸੀਂ ਗੀਤ ਰਿਲੀਜ਼ ਕਰ ਰਹੇ ਹਾਂ, ਉਹਦੀ ਪੇਸ਼ਕਸ਼ ਹੀ ਕੁਲਵਿੰਦਰ ਗਿੱਲ ਦੀ ਹੈ। ਜੀ। ਤੇ ਉੱਧਰ ਚਲੇ ਗਏ। ਉਹ ਉੱਥੇ ਜਾ ਕੇ ਹੌਲੀ ਹੌਲੀ, ਮਤਲਬ ਜਦੋਂ ਬਾਈ ਰਾਜ ਵਾਲੀ ਟੀਮ 'ਚ ਇਹ ਹੁੰਦਾ ਸੀ ਵੀ ਲਿਖਦਾ ਸੋਹਣਾ ਜਾਂ ਲਿਖੂ ਸੋਹਣਾ ਅੱਗੇ ਜਾ ਕੇ, ਤਾਂ ਬਾਈ ਸੁਰਜੀਤ ਦੀ ਟੇਪ 'ਚ ਇੱਕ ਗੀਤ ਘਟਦਾ ਸੀ, ਜੀ। ਕੀ ਕਰੀਏ 'ਚ। ਤਾਂ ਮੇਰਾ ਪਹਿਲਾ ਗੀਤ ਉਹਦੇ 'ਚ ਰਿਕਾਰਡ ਹੋ ਗਿਆ, ਦੇ ਜਾ ਕੋਈ ਸਹਾਰਾ ਰੋਂਦੇ ਚਾਕ ਰੰਝੇਟੇ ਨੂੰ, ਹੀਰ ਦੀ ਲੋਕ ਗਾਥਾ।
ਐਜ਼ ਏ ਗਾਇਕ?
ਐਜ਼ ਏ ਗੀਤਕਾਰ।
ਐਜ਼ ਏ ਗੀਤਕਾਰ।
ਗਾਇਕ ਤਾਂ ਮੈਂ ਆਪਦੀ ਸਟਰਗਲ ਕਰ ਹੀ ਰਿਹਾ ਸੀ ਨਾ ਆਲਰੇਡੀ। ਜੀ। ਉਸ ਤੋਂ ਬਾਅਦ ਅਗਲੀ ਟੇਪ ਆਈ, ਉਹ ਟੇਪ ਥੋੜ੍ਹੀ ਠੀਕ ਠੀਕ ਰਹੀ, ਉਹਦੇ 'ਚ ਮੇਰਾ ਗੀਤ ਦੁਬਾਰਾ ਸੁਰਜੀਤ ਬਾਈ ਨੇ ਫੇਰ ਧੱਕੇ ਨਾਲ ਪਾਤਾ। ਮੈਨੂੰ ਗੀਤਕਾਰ ਬਣਾਉਣ ਵਾਲੇ ਸੁਰਜੀਤ ਭੁੱਲਰ ਆ। ਇੱਕ ਸੋਨੀ ਚੋਂ sandhu surjit ਕੱਢਣ ਵਾਲੇ ਤੇ ਗੀਤਕਾਰ ਕੱਢਣ ਵਾਲੇ ਸੁਰਜੀਤ ਭੁੱਲਰ ਆ। ਅੱਛਾ, ਉਹ ਵੀ ਬੜੀ ਬਹੁਤ ਐਨਰਜੈਟਿਕ ਰੂਹ ਆ ਵੀ ਉਹਨਾਂ ਦਾ ਦੋ ਹੀ ਕੰਮ ਹੁੰਦੇ, ਇੱਕ ਸੌਣਾ ਖਾਣਾ ਤੇ ਦੂਜਾ ਗੀਤਾਂ ਬਾਰੇ ਸੋਚੀ ਜਾਣਾ, ਕੁਛ ਨਾ ਕੁਛ ਗੁਣਗੁਣਾਈ ਜਾਣਾ, ਹਨਾ। ਆਹ ਇਹਦਾ ਆਹ ਗੀਤ ਐਂ ਸੀ, ਇਹਦਾ ਵੀ ਉਹ ਇੱਕ ਬੰਦਾ ਤੁਸੀਂ ਐਂ ਲਾਓ 25 ਸਾਲ ਤੋਂ ਹਿੱਟ ਆ, ਕੋਈ ਤਾਂ ਗੱਲ ਹੈ, ਕੋਈ ਤਾਂ ਕਾਰਨ ਹੈ।
ਤੇ ਉਹ ਅੱਛਾ, ਉਸ ਟੇਪ 'ਚ ਮੇਰਾ ਗੀਤ ਪੈ ਗਿਆ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ ਜੁਗ ਜੁਗ ਜੀ ਸੋਹਣਿਆ। ਟੇਪ ਠੀਕ ਠੀਕ ਰਹੀ, ਗੀਤ ਹਿੱਲ ਗਿਆ। ਉਦੋਂ ਬਾਅਦ ਅਗਲੀ ਟੇਪ ਜਿਹੜੀ ਸੀਗੀ, ਉਦੋਂ ਬਾਅਦ ਕੀਤੀ ਸ਼ਾਇਦ ਡਿਊਟ ਕੀ ਟੌਰ ਸ਼ਕੀਨੀ। ਤਾਂ ਟੌਰ ਸ਼ਕੀਨੀ ਟੇਪ 'ਚ ਜਿਹੜਾ ਸੀਗਾ ਕੋਈ ਸੀ ਇੱਕ, ਮੈਂ ਇੱਕ ਹੋਰ ਇੰਟਰਵਿਊ 'ਚ ਦੱਸਿਆ ਸੀ ਵੀ ਕੋਈ ਕਿਸੇ ਸਿੰਗਰ ਨਾਲ ਹੋਇਆ, ਤਾਂ ਮੈਨੂੰ ਐਂ ਲੱਗਦਾ ਡਿਊਟ ਮੈਂ ਲਿਖ ਨਹੀਂ ਸਕਦਾ। ਉਹ ਇਕੱਲੀ ਇੰਨੀ ਲਾਈਨ ਹੀ ਸੀ, ਮੇਲੇ ਜਾਂਦੀ, ਸੌਰੀ, ਮੇਲੇ ਜਾਂਦੀ ਏ ਮੁਟਿਆਰੇ ਲੈ ਜਾ ਮੇਲੇ ਨੂੰ ਨਾਲ, ਆਓ ਰਾਹ ਤੇਰਾ ਤੇ ਆ ਸਾਡਾ, ਕਰੀਂ ਸੋਚ ਕੇ ਸਵਾਲ। ਇਹ ਪੂਰਾ ਮੈਂ ਕੀਤਾ। ਉਦੋਂ ਬਾਅਦ ਇਸ ਟੇਪ 'ਚ ਫਿਰ ਮੈਂ ਦੋ ਗੀਤ ਲਿਖੇ ਇੱਥੋਂ ਤੱਕ। ਫਿਰ ਅਸੀਂ ਉਹ ਟੇਪ ਬਹੁਤ ਵਧੀਆ ਗਈ। ਉਦੋਂ ਬਾਅਦ ਅਸੀਂ ਹੁਣ ਅਗਲਾ ਹਿੱਟ ਵੱਡਾ ਦੇਣਾ ਸੀ। ਜੀ। ਫਿਰ ਵਾਰੀ ਆ ਗਈ ਦਿਲ ਜਾਨੀ ਦੀ। ਦਿਲ ਜਾਨੀ ਦਾ music ਅਸੀਂ ਸੁਖਪਾਲ ਸੁੱਖ ਜੀ ਕੋਲੇ ਕੀਤਾ ਸੀ। ਜੀ। ਉਹ ਉਦੋਂ ਸ਼ਾਇਦ ਸਪੇਨ ਕੰਮ ਕਰਦੇ ਸੀ ਜਾਂ ਕਿਤੇ ਇੰਗਲੈਂਡ ਕਰਦੇ ਸੀ, ਉਹਨਾਂ ਦੀ ਬੀਟ ਬਹੁਤ ਘੈਂਟ ਹੁੰਦੀ ਸੀ। ਜੀ। ਜਿਹੜਾ ਕਹਿੰਦੇ ਸੀ ਵੀ ਸੁਖਪਾਲ ਸੁੱਖ ਦਾ ਜੋ ਗੀਤ ਆ ਗਿਆ ਉਹ ਹਿੱਟ ਜਾਊਗਾ। ਉੱਥੇ ਸੱਤ ਗੀਤ ਤਾਂ ਹੋ ਗਏ, music ਵੀ ਲਗਭਗ ਨੇੜੇ ਹੋ ਗਿਆ। ਉਹ ਕਹਿੰਦੇ ਯਾਰ ਇੰਜਣ ਗੀਤ ਨਹੀਂ ਕੀਤਾ। ਜੀ। ਉਦੋਂ ਟੇਪ ਚਲਾਉਣ ਵਾਸਤੇ ਇੱਕ ਗੀਤ ਚਾਹੀਦਾ ਹੁੰਦਾ ਸੀ
ਜਿਹੜਾ ਸਾਰੀ ਐਲਬਮ ਤੱਕ।
ਸਾਰੀ ਐਲਬਮ ਨੂੰ, ਹਾਂ। ਉਹ ਮੇਰੇ ਕੋਲੇ, ਮੇਰੇ ਕੁਲਵਿੰਦਰ ਗਿੱਲ ਨੇ ਟੇਪ ਕੀਤੀ ਸੀਗੀ, ਜਿੰਦੜੀ ਟੇਪ ਜਿਹੜੀ ਮੇਰੀ ਟੇਪ, ਉਹਦੇ 'ਚ ਅਸੀਂ ਰਿਕਾਰਡ ਤਾਂ ਕੀਤਾ ਸੀ, ਪਰ ਅਸੀਂ ਅਜੇ ਉਹਨਾਂ ਨਾਲ ਸਾਡੇ ਕੋਲੇ ਬਜਟ ਹੈ ਨਹੀਂ ਸੀ ਵੱਡਾ। ਤੇ ਮੈਂ ਕਿਹਾ ਜੀ ਇੱਕ ਆਹ ਗੀਤ ਹੈਗਾ, ਕਿਉਂਕਿ surjit ਭੁੱਲਰ ਜੀ ਨਾਲ ਜੁੜੇ ਹੀ ਐਸ ਹਿਸਾਬ ਦੇ ਆ ਵੀ ਅੱਜ ਤੱਕ ਇਹ ਉਹ ਵੀ ਮੰਨਦੇ ਆ ਵੀ ਅੱਜ ਤੱਕ ਮੈਂ ਕਦੀ ਗੀਤ ਕੋਈ ਲੁਕੋ ਕੇ ਨਹੀਂ ਰੱਖਿਆ ਉਹਨਾਂ ਤੋਂ। ਜੀ। ਉਹ ਦੂਜੀ ਗੱਲ, ਉਹਨਾਂ ਤੋਂ ਮੇਰੇ ਤੋਂ ਗੀਤ, ਉਹਨਾਂ ਨੂੰ ਮੇਰੇ ਤੋਂ ਗੀਤ ਕਢਾਉਣੇ ਆਉਂਦੇ ਆ ਜਾਂ ਲਿਖਵਾਉਣੇ ਆਉਂਦੇ ਆ। ਜੀ। ਤਾਂ ਇੱਕ ਸਾਨੂੰ ਕੋਈ ਚੈਲੰਜ ਵੀ ਸੀਗਾ ਵੀ ਹੁਣ ਦੇਖਾਂਗੇ, ਪੇਜ ਸੁੱਟ ਕੇ ਕੋਈ ਕਹਿੰਦਾ ਵੀ ਯਾਰ ਹੁਣ ਦੇਖਾਂਗੇ ਟੇਪਾਂ ਹਿੱਟ ਹੁੰਦੀਆਂ। ਤਾਂ ਉਹ ਇੱਕ ਤਾਂ ਹਿੱਟ ਕਰ ਲਈ ਸੀ, ਹੁਣ ਦੂਜੀ ਕਰਨੀ ਸੀ। ਤਾਂ ਉਹ ਜਿਹੜਾ ਟਾਵਰ, ਸੌਰੀ, ਦਿਲ ਜਾਨੀ ਗੀਤ, ਮੈਂ ਕਿਹਾ ਯਾਰ ਸੁਖਪਾਲ ਸੁੱਖ ਜੀ ਕਹਿੰਦੇ ਬਸ ਆਹੀ ਚਾਹੀਦਾ ਸੀ। ਫਿਰ ਉਹਨਾਂ ਨੂੰ ਮੈਂ ਕਿਹਾ ਜੀ ਮੈਂ ਇਹ ਗੀਤ ਮਤਲਬ ਆਹ ਸੋਚ ਕੇ ਲਿਖਿਆ, ਕਿਉਂਕਿ ਉੱਧਰ ਸਾਡੇ ਨਾ ਪਾਕਿਸਤਾਨ ਵਾਲਾ ਟੀਵੀ ਚੱਲ ਜਾਂਦਾ ਹੁੰਦਾ ਸੀ ਉਦੋਂ ਅੰਟੀਨੇ ਤੇ। ਜੀ। ਤੇ ਉਹਨਾਂ ਦਾ ਇੱਕ ਪੈਟ music ਪੀਸ ਆ, ਹੈ ਨਾ, ਉਹ ਵਜਾਉਂਦੇ ਆ ਉਹਦੇ 'ਚ ਸ਼ਾਇਦ। ਚੱਲ ਰਾਗ ਰੂਗ ਤਾਂ ਨਹੀਂ ਆਉਂਦੇ, ਮੈਂ ਵੀ ਪੈਰ ਮੈਂ ਦੱਸਦਾ, ਨਹੀਂ ਨਹੀਂ, ਮੈਂ ਗੱਲ ਪੂਰੀ ਕਰਦਾ।
ਚਲੋ, ਮਤਲਬ ਜੋ music ਹੈ।
ਤਾਂ ਉਹ ਮਤਲਬ ਮੈਂ ਕਿਹਾ ਜੀ ਆਹ ਸਟਾਈਲ ਆ, ਐਂ ਜੇ ਕਰਕੇ ਕੰਪੋਜੀਸ਼ਨ ਆ। ਕਹਿੰਦੇ ਬਸ ਆਹੀ ਤਾਂ ਚਾਹੀਦਾ ਸੀ।
ਹੋ ਗਿਆ।
ਉਹ ਹੋ ਗਿਆ। ਹੋ ਗਿਆ ਤਾਂ ਅਸੀਂ ਬੰਬੇ ਗਏ ਚਲੇ ਸ਼ੂਟ ਕਰਨ, ਮੈਂ ਨਾਲ ਗਿਆ। ਜੀ। ਤਾਂ ਦੋ ਗੀਤ ਕਾਲੇ ਨਿਜ਼ਾਮਪੁਰੀ ਦੇ ਕੀਤੇ ਤੇ ਤੀਜਾ ਇਹ ਕੀਤਾ। ਪਰ ਇਹ ਗੀਤ ਨੂੰ ਆਪਣੇ ਆਪ ਹੀ ਪ੍ਰੈਫਰੈਂਸ ਮਿਲਦੀ ਗਈ, ਕਾਲੇ ਵੱਲੋਂ, ਬਾਈ surjit ਵੱਲੋਂ, ਬਾਵਾ ਜੀ ਵੱਲੋਂ, ਜਿਹੜੇ ਆਡੀਓ ਟੱਚ ਵਾਲੇ ਸੀ। ਜਦੋਂ ਗੀਤ ਚੱਲਿਆ ਤਾਂ ਫਿਰ ਚੱਲਦਾ ਗਿਆ, ਚੱਲਦਾ ਗਿਆ, ਚੱਲਦਾ ਗਿਆ। ਤਾਂ ਫਿਰ ਮੈਂ ਜਿੱਦਾਂ ਅੰਮ੍ਰਿਤਸਰ ਤਿਆਰੀ ਕਰਦੇ ਹੁੰਦੇ ਸੀਗੇ ਬਾਈ ਭੁੱਲਰ ਦੀ ਅਗਲੀ ਟੇਪ ਦੀ, ਇੱਕ ਹਿੱਟ ਹੋ ਗਈ, ਨਾਲ ਦੀ ਨਾਲ ਦੂਜੀ ਨੂੰ ਲੱਗ ਜਾਣਾ। ਜੀ। ਤਾਂ ਅਸੀਂ ਤਿਆਰੀ ਕਰਦੇ <clears throat> ਚੱਲੇ ਤੇ ਮੈਂ ਬੱਸ 'ਚ ਬੈਠਾ, ਉੱਥੇ ਕੋਈ ਦੋ ਬੰਦੇ ਉਹ ਖੀਰ ਚੜਾਉਣ ਚੱਲੇ ਸੀ ਬਾਬੇ ਸ਼ੇਖ ਫਤਿਹ। ਜੀ। ਤੋਂ ਬੱਸ ਤਲਵੰਡੀ ਭਾਈ ਫਾਟਕਾਂ ਤੋਂ ਤੁਰੀ, ਤੁਰਦਿਆਂ ਸਾਰ ਉਹਨੇ ਡਰਾਈਵਰ ਨੇ 40 ਕੁ ਤੇ ਹੋਈ ਉਹਨੇ ਸੁੱਚ ਲਾ ਦਿੱਤੀ। ਜੀ। ਪਹਿਲਾ ਹੀ ਗੀਤ ਇਹ ਚੱਲਿਆ ਜਦੋਂ music ਪੀਸ ਹੀ ਚੱਲਿਆ ਜੇ, ਹਨਾ, ਜਿਹੜਾ ਸਟਾਰਟਿੰਗ ਹੁੰਦੀ ਆ। ਅੱਗੇ ਬੈਠਾ ਬੰਦਾ ਗਾਲ ਕੱਢ ਕੇ ਕਹਿੰਦਾ, ਮੇਰੇ ਸਾਲੇ ਨੇ ਲਿਖਿਆ ਬਹੁਤ ਘੈਂਟ। ਇੱਕ ਜੀ ਤਾਂ ਕਰੇ ਵੀ ਇਹਦੇ ਸਿਰ 'ਚ ਮਾਰਾਂ ਕੁਛ, ਬਿਨਾਂ ਵਜ੍ਹਾ ਹੀ ਭਣਵਈਆ ਬਣ ਕੇ ਬਹਿ ਗਿਆ।
ਪਰ ਕੀ ਇੱਕ ਤਾਰੀਫ਼ ਕਰਨ ਦਾ ਜਿਹੜਾ ਪੰਜਾਬੀਆਂ
ਦੂਜੇ ਬੰਦੇ ਯਾਰ ਵੀ ਇਹਨੂੰ ਕੀ ਪਤਾ ਪਿੱਛੇ ਮੈਂ ਬੈਠਾ ਜਾਂ ਮੈਂ ਲਿਖਿਆ ਜਾਂ ਮੈਂ ਕੌਣ ਆ, ਜੇ ਮੈਨੂੰ ਤਾਂ ਪਤਾ ਹੀ ਨਹੀਂ।
ਐਂ ਲੱਗਿਆ ਯਾਰ ਵੀ ਮੇਰੀ ਤਾਰੀਫ ਵੀ ਕਰ ਰਿਹਾ ਨਾ।
ਹਾਂ, ਇਹ ਵੀ ਠੀਕ ਹੈ।
ਉਦੋਂ ਥੋੜੇ ਚਿਰ ਬਾਅਦ ਅਸੀਂ ਮੇਰੀ ਟੇਪ ਰਿਲੀਜ਼ ਕਰਨ ਲੱਗੇ ਤਾਂ ਇੱਥੇ ਚੰਡੀਗੜ੍ਹ ਕਰਤਾਰ ਚੀਮੇ ਦੇ ਘਰੇ ਬੈਠੇ ਸੀ, ਫਲੈਟ ਸੀਗਾ 15 'ਚ।
ਜੀ।
ਫਲੈਟ ਨਹੀਂ, ਉਹ ਤਿੰਨ ਤਿੰਨ ਮੰਜ਼ਲੇ ਘਰ ਜਿਹੜੇ ਉਹਦੇ 'ਚ।
ਜੀ ਜੀ।
ਸਾਡੇ ਕੋਲੇ ਗਰਾਊਂਡ ਫਲੋਰ ਸੀ। ਉੱਥੇ ਸਵਰਨਾ, ਜਿਹਨਾਂ ਨੇ ਬਾਅਦ ਚ ਬਬੀਹਾ ਬੋਲੇ ਪਹਿਲਾਂ ਕੀਤੀ, ਸਿੱਧੂ ਤੋਂ ਪਹਿਲਾਂ ਕੀਤੀ।
ਜੀ।
ਗੁਰੀ, ਘੱਗਾ, ਐਂ ਕਰਕੇ ਚੀਮਾ, ਤੋਂ ਮੇਰੇ ਬੜੇ ਪੁਰਾਣੇ ਮਿੱਤਰ ਆ, ਹੁਣ ਮਿਲਣ ਨੂੰ ਵੀ ਜੀ ਕਰਦਾ, ਬਹੁਤ ਚਿਰ ਹੋ ਗਿਆ ਮਿਲਿਆਂ ਨੂੰ। ਤੇ ਮੈਂ ਕਿਹਾ ਯਾਰ ਨਾਂ ਕੀ ਰੱਖੀਏ, ਕਿਉਂਕਿ ਰਾਜ ਬਾਈ ਮੇਰਾ ਨਾਂ ਸੋਨੀ ਸੰਧੂ ਰੱਖਣ ਲੱਗੇ ਸੀ ਤੇ ਉਸ ਤੋਂ ਬਾਅਦ ਕਹਿੰਦੇ ਯਾਰ ਸੋਨੀ ਸੰਧੂ ਜਦੋਂ ਤੂੰ 50 ਸਾਲ ਦਾ ਹੋ ਜਾਏਗਾ ਨਾ, ਫਿਰ ਉਹ ਤੋਂ ਛੋਟਾ ਜਿਹਾ ਲੱਗੂ, ਹਾਂ ਛੋਟਾ ਜਿਹਾ ਲੱਗੂਗਾ।
ਇਹ ਫੀਲ ਨਹੀਂ ਆਉਣਾ, ਫੀਲਿੰਗ ਹੈ ਨਹੀਂ।
ਅੱਛਾ, ਮੈਨੂੰ ਇਹ ਲੱਗਿਆ ਯਾਰ ਮੈਂ surjit ਜ਼ਰੂਰ ਰੱਖਣਾ ਵਿੱਚ। ਮੇਰਾ ਨਾਂ ਘਰਦਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਚੋਂ ਕਢਵਾਇਆ ਸੀ, ਮੁੱਖ ਵਾਕ ਲੈ ਕੇ।
ਸੱਸਾ ਨਿਕਲਿਆ।
ਸੱਸਾ, ਹਾਂ, ਕਿਸੇ ਸਾਧ ਸੰਤ ਨੇ ਕਿਹਾ, ਕਹਿੰਦਾ ਯਾਰ ਇਹਦਾ ਨਾਂ surjit ਰੱਖ ਦਿਓ, ਇਹ surjit ਹੀ ਰਹੂਗਾ, ਜਿਉਂਦਾ ਹੀ ਰਹੂਗਾ। surjit ਦਾ ਮਤਲਬ ਬਾਅਦ ਚ ਪਤਾ ਲੱਗਿਆ ਵੀ ਜਿਉਂਦਾ, ਹਮੇਸ਼ਾ ਜਿਉਂਦਾ, ਅਮਰ, ਵੀ ਇਹ ਜਿਉਂਦਾ ਹੀ ਰਹੂਗਾ।
ਜੀ। ਜੀ ਜੀ।
ਮੈਂ ਵੀ surjit ਮੈਂ ਜ਼ਰੂਰ ਰੱਖਣਾ। ਤੇ ਉਦੋਂ ਫੁੱਲ ਚਰਚਾ ਤੇ ਸੀ surjit Bindrakhia, surjit Khan, surjit Bhullar, Gill surjit, surjit Gill, Gill surjit, ਇਦਾਂ ਕਰਕੇ ਹਨਾ। ਮੈਂ ਕਿਹਾ ਯਾਰ, ਉਹ ਸਵਰਨਾ ਕਹਿੰਦਾ ਨਾਂ ਤਾਂ ਤੇਰਾ ਬਣਿਆ ਪਿਆ, ਆਖਦੀ ਆ ਤੇਰੇ ਉੱਤੇ ਰੱਬ ਜਿੱਡਾ ਮਾਣ ਵੇ, sandhu surjit ਮੇਰੀ ਤੇਰੇ ਵਿੱਚ ਜਾਣ ਵੇ।
ਵਾਹ ਜੀ ਵਾਹ।
ਮੈਂ sandhu surjit ਤਾਂ ਤਾਂ ਲਿਖਿਆ, surjit sandhu ਫਿੱਟ ਨਹੀਂ ਆਉਂਦਾ ਸੀ। surjit sandhu ਮੇਰੀ ਤੇਰੇ ਵਿੱਚ ਜਾਣ ਵੇ ਤਾਂ ਗੱਲ ਨਹੀਂ ਬਣਦੀ। sandhu surjit ਉਹ ਘੁੰਮ ਕੇ ਆਉਂਦਾ ਸੀ, ਬੀਟ ਟੂ ਬੀਟ ਅੱਖਰ ਜਾਂਦੇ ਸੀ ਰਿਦਮ ਦੇ।
ਜੀ। ਉਹ ਰਿਦਮ ਦੇ ਵਿੱਚ ਵੀ ਫਿੱਟ ਬੈਠਦਾ ਸੀ।
ਹਾਂ, ਜਦੋਂ ਉਹ ਹੈ ਫੇਰ ਪਤਾ ਲੱਗਾ ਯਾਰ ਮੈਂ ਤਾਂ ਗੀਤਕਾਰ ਬਣ ਗਿਆ।
ਹੂੰ।
ਮੈਨੂੰ ਪਤਾ ਹੀ ਨਹੀਂ ਸੀ ਮੈਂ ਗੀਤਕਾਰ ਬਣਨਾ ਜਾਂ ਨਹੀਂ ਬਣਨਾ। ਤਾਂ ਉਹ ਅਕਾਲ ਪੁਰਖ ਨੇ, ਮੈਂ ਵੈਸੇ ਵੀ ਗੱਲ ਕਰਦਾ ਹੁੰਦਾ ਵੀ ਦੇਖੋ ਜੀ, ਇਸ ਦੁਨੀਆ 'ਚ ਮੇਰਾ ਇੱਕ ਆਪਦਾ ਮੰਨਣਾ, ਜ਼ਾਤੀ ਤੌਰ ਤੇ ਮੰਨਣਾ ਵੀ ਕੁਦਰਤ ਨੇ ਉਹ ਲੋਕ ਵੀ ਪੈਦਾ ਕੀਤੇ ਜਿਹੜੇ ਬੋਲ ਕੇ ਇਹ ਨਹੀਂ ਦੱਸ ਸਕਦੇ ਮੈਨੂੰ ਪਿਆਸ ਲੱਗੀ, ਭੁੱਖ ਲੱਗੀ ਹੈ, ਜਾਂ ਮੇਰੇ ਕੋਈ ਸਰੀਰਕ ਕਿਰਿਆ 'ਚ ਹੈਗਾ।
ਜੀ। ਜੀ। ਜੀ ਬਿਲਕੁਲ। ਹੂੰ।
ਕੁਦਰਤ ਨੇ ਸਾਡੇ ਤੇ ਕਿੱਡੀ ਦਇਆ ਕੀਤੀ ਹੈ ਵੀ ਇੱਕ ਇੰਨੀ ਚੀਜ਼ ਆ, ਇਹਦੇ ਨਾਲ ਮੰਨ ਲਓ ਤੁਹਾਡੇ ਸਟੂਡੀਓ ਤੱਕ ਵੀ ਪਹੁੰਚਾਇਆ ਅੱਜ ਤਾਂ ਉਹ ਇੱਕ ਪਹੁੰਚ ਆ।
ਬਹੁਤ ਸਾਰੇ ਲੋਕਾਂ ਤੱਕ ਪਹੁੰਚ ਇਸ ਆਵਾਜ਼ ਦੇ ਨਾਲ।
ਬਿਲਕੁਲ, ਉਹ ਬੋਨਸ ਕੁਦਰਤ ਨੇ ਇੱਕ ਦਿੱਤਾ। ਦੂਜਾ ਬੋਨਸ ਇਹ ਦਿੱਤਾ, ਕਹਿੰਦੇ ਤੂੰ ਲਿਖ ਸਕਦਾ।
ਲਿਖ ਸਕਦਾ ਹਾਂ।
ਤੀਜਾ ਬੋਨਸ ਇਹ ਵੀ ਉਹ ਲੋਕਾਂ ਨੇ ਪ੍ਰਵਾਨ ਕਰ ਲਿਆ।
ਔਰ ਇੱਕ ਆਰਟ ਦੀ ਆਪਣੀ ਖੂਬਸੂਰਤੀ ਵੀ ਬਹੁਤ ਹੈ ਜੀ ਕਿ ਇਸ ਦੇ ਨਾਲ ਲਿਖਣੀ ਤੋਂ ਤੁਸੀਂ ਇਹ ਸਫ਼ਰ ਸ਼ੁਰੂ ਕੀਤਾ। ਜਿਹੜਾ ਪਹਿਲਾ ਗਾਣਾ ਤੁਸੀਂ ਗਾਇਆ, ਪਹਿਲਾ ਗਾਣਾ ਗਾਇਆ, ਤੁਹਾਡੀ ਟੀਮ ਦਾ ਤੁਸੀਂ ਜ਼ਿਕਰ ਕਰਕੇ ਹਟੋ ਕਿ ਇਹ ਜਿਹੜੇ ਸਾਥੀਆਂ ਦਾ ਸਹਿਯੋਗ ਰਿਹਾ, ਚਾਹੇ surjit ਭੁੱਲਰ ਹਰਾਂ ਤੋਂ ਲੈ ਕੇ ਜਿਹੜੇ ਤਮਾਮ ਸਾਥੀ ਸੀਗੇ, ਅੱਜ ਵੀ ਜਿਹੜੇ ਕੁਝ ਤੁਹਾਡੇ ਨਾਲ ਹੈਗੇ ਨੇ, ਕੁਝ ਸਮੇਂ ਦੇ ਨਾਲ ਉਹ ਵੀ ਹੁੰਦਾ ਕਿ ਕੁਝ ਬੰਦੇ ਪਿੱਛੇ ਰਹਿ ਜਾਂਦੇ ਨੇ, ਕੁਝ ਬੰਦੇ ਨਵੇਂ ਨਾਲ ਜੁੜ ਜਾਂਦੇ ਨੇ,
ਜੀ। ਜੀ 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 ਪਿੱਛੇ ਕਹਿ ਲਓ ਮੈਂ ਮਤਭੇਦ ਨਾਲ ਤਾਂ ਅੱਜ ਤੱਕ ਕਿਸੇ ਤੋਂ ਜ਼ਿਆਦਾ ਨਹੀਂ ਟੁੱਟਿਆ।
ਪਰ ਇੱਕ ਸਫ਼ਰ ਦੇ ਨਾਲ ਚੱਲਦੇ।
ਹਾਂ, ਸਫ਼ਰ ਦੌਰਾਨ ਹੁਣ ਜਿਹੜਾ ਕੁਦਰਤ ਨੇ ਕਿਸੇ ਦਾ ਦਾਣਾ ਪਾਣੀ ਕਿਵੇਂ ਲਿਖਿਆ, ਕਿਸੇ ਦਾ ਕਿਵੇਂ, ਤਾਂ ਉਹ ਨਖੇੜੇ ਹੋ ਜਾਂਦੇ ਆ, ਦਿਲ ਚੋਂ ਨਹੀਂ ਨਿਕਲਦੇ। ਜੇ ਕਿ ਪਹਿਲੀ ਗੱਲ ਲੜੇ ਨਹੀਂ, ਜੇ ਕਿਸੇ ਨਾਲ ਗੁੱਸੇ ਰਾਜੀ ਹੋਏ ਵੀ ਆ ਤਾਂ ਉਹ ਨਖੇੜੇ ਜਿਹੜੇ ਕੁਦਰਤ ਨੇ ਲਿਖੇ ਹੋਏ, ਨਿਖੜਨਾ ਤਾਂ ਲਿਖਿਆ, ਪਰ ਹੈ ਬੜੇ ਜਾਣਿਆਂ ਦਾ ਇਹ ਇਸ ਬੰਦੇ ਨੂੰ ਬਣਾਉਣ 'ਚ ਤਾਂ ਬਹੁਤ ਲੋਕਾਂ ਦੀ ਬੜੀ ਮਿਹਨਤ ਲੱਗੀ ਹੈ।
ਜੀ। ਤੇ ਬਾਈ ਜਦੋਂ ਪਹਿਲਾ ਗਾਣਾ ਤੁਸੀਂ ਗਾਇਆ ਸੀਗਾ, ਉਹ ਗਾਣਾ ਕਿਹੜਾ ਸੀਗਾ
ਪਹਿਲਾ ਗਾਣਾ ਮੇਰੀ ਇੱਕ ਕੰਪਨੀ ਸੀ ਫਾਈਨ ਸੁਪਰ ਸਾਊਂਡ, ਰਿਕਾਰਡ, ਹਾਂ, ਜਿਹੜਾ ਪਹਿਲਾ ਰਿਕਾਰਡ ਹੋਇਆ ਨਾ, ਫਾਈਨ ਸੁਪਰ ਸਾਊਂਡ ਕੰਪਨੀ ਸੀ ਇਆਲੀ ਤੋਂ, ਪ੍ਰਦੀਪ ਪੰਗੂ, ਮੈਨੂੰ ਅੱਜ ਵੀ ਯਾਦ ਆ, ਬੜਾ ਪਿਆਰਾ ਇਨਸਾਨ ਸੀ ਉਹ।
ਜਿਹੜਾ ਮਤਲਬ ਰਿਕਾਰਡ ਹੋਇਆ, ਗਾਏ ਤਾਂ ਤੁਸੀਂ? ਜੀ।
ਸਿੱਧਾ ਸਾਦਾ ਜੀ, ਸਿੱਧਾ ਜੱਟ। ਉਹਦੀ ਕੰਪਨੀ 'ਚ ਅਸੀਂ ਇੱਕ ਮਿਕਸ ਪ੍ਰੋਜੈਕਟ ਕੀਤਾ ਸੀਗਾ, ਉਹ ਸੀਗਾ ਅਸੀਂ ਵਿਲਕਦਿਆਂ ਨੇ ਮਰ ਜਾਣਾ। ਮੈਂ ਰਾਂਝਣ ਦੀ ਹੋਂਦ ਨੀ ਅੰਮੀਏ, ਰਾਂਝਣ ਮੇਰਾ ਮੱਕਾ, ਵਿਛੜੇ ਜੇ ਮਿਲਾ ਨਹੀਂ ਸਕਦੀ, ਨਾ ਕਰ ਇੰਨਾ ਧੱਕਾ। ਜੋ ਸਬਰਾਂ ਦਾ ਪੁਲ ਬੰਨ੍ਹਿਆ ਨੀ, ਉਹ ਨੀਰ ਵਗੇ ਤੋਂ ਖਰ ਜਾਣਾ ਸੀ, ਵਿਲਕਦਿਆਂ ਨੇ ਮਰ ਜਾਣਾ ਸੀ, ਤਰਸਦਿਆਂ ਨੇ ਮਰ ਜਾਣਾ।
ਬਾਈ ਜੀ, ਮੈਂ ਜ਼ਰੂਰ ਚਾਹੂੰਗਾ ਕਿ ਜਿਹੜੇ ਸਾਡੇ ਨਾਲ ਦਰਸ਼ਕ ਜੁੜੇ ਨੇ, ਅਸੀਂ ਉਹਨਾਂ ਨੂੰ ਨਾਲ ਦੀ ਨਾਲ ਇਹ ਵੀ ਕੋਸ਼ਿਸ਼ ਜਿਹੜੀ ਰਹੇਗੀ ਸਾਡੀ ਕਿ ਬਾਈ ਹੋਰਾਂ ਦੀ ਆਵਾਜ਼ ਬੜੀ ਵੱਖਰੀ ਹੈ। ਪੰਜਾਬ ਦੇ ਵਿੱਚ ਕੁਛ ਹੀ ਗਾਇਕ ਨੇ ਜਿਹੜੇ ਜਿਵੇਂ ਰੋਹੀਆਂ ਦਾ ਜ਼ਿਕਰ ਉਹ ਕਰਕੇ ਹਟੇ ਨੇ ਕਿ ਜਿਵੇਂ ਟਿੱਬਿਆਂ ਦੇ ਵਿੱਚੋਂ ਆਵਾਜ਼ ਆਉਂਦੀ ਹੋਵੇ, ਜਿਵੇਂ ਖੇਤਾਂ ਦੇ ਵਿੱਚ ਵੀ ਜਦੋਂ ਲੋਕ ਜੀ ਫਸਲਾਂ ਵੱਢਦੇ ਸੀਗੇ, ਕਹਿੰਦੇ ਕਿ ਪਰੰਪਰਾ ਉਦੋਂ ਵੀ ਲੋਕ ਗਾਉਂਦੇ ਹੁੰਦੇ ਸੀਗੇ ਜੀ।
ਮੈਂ ਤੁਹਾਡੀ ਗੱਲ ਰੋਕਦਾ, ਮੇਰੀ ਸਹੀ ਮਾਇਨੇ ਮੇਰੀ ਪੈਦਾਇਸ਼ ਹੀ ਉੱਥੋਂ ਹੋਈ। ਵੀ ਪੜ੍ਹਾਈ ਪੜੂਈ 'ਚ ਜ਼ਿਆਦਾ ਧਿਆਨ ਨਹੀਂ ਸੀਗਾ, ਬਸ ਮੈਟ੍ਰਿਕ ਤੱਕ ਗਏ ਆ, ਪਲੱਸ 2 ਤੋਂ ਜੋ ਵੀ ਧੱਕਾ ਸਟਾਰਟ ਆ। ਮੈਂ ਪਸ਼ੂ ਚਾਰਨ ਲੈ ਜਾਂਦਾ ਸਾਡੇ, ਜਾਂ ਤਾਂ ਮੀਲ ਜਿਹੜੀ ਸੜਕ ਦੇ ਨਾਲ ਆਪਾਂ ਨੂੰ ਮੀਲ ਕਹਿ ਦਿੰਦੇ, ਜਾਂ ਇੱਕ ਸੇਮ ਨਾਲਾ ਸੀ, ਉਹ ਸੇਮ ਨਾਲੇ 'ਚ ਪਸ਼ੂ ਛੱਡ ਦੇਣੇ, ਚਰੀ ਜਾਣਾ। ਮੇਰੇ ਕੋਲੇ ਚਾਰ ਪੰਜ ਗਾਵਾਂ ਸੀ, ਤਿੰਨ ਚਾਰ ਮੱਝਾਂ ਸੀ। ਉਹ ਇੱਕ ਸੈਂਫਲ ਹੁੰਦਾ ਜਿਹੜਾ ਨਹਿਰ ਦਾ ਪਾਣੀ ਸੇਮ ਨਾਲੇ ਦੇ ਉੱਤੋਂ ਦੀ ਲੰਘਾਉਂਦੇ ਆ ਖੇਤਾਂ ਨੂੰ ਦੇਣ ਵਾਸਤੇ। ਉਹ ਸੈਂਫਲ ਦੇ ਥੱਲੇ ਬੈਠ ਜਾਣਾ ਤੇ ਜਦੋਂ ਪਾਣੀ ਵਗਦਾ, ਉਹ ਹੁਣ ਪਤਾ ਲੱਗਦਾ ਉਹ ਈਕੋ ਬਣ ਜਾਂਦੀ ਸੀ। ਐਂ ਲੱਗਣਾ ਉੱਥੇ ਬਹਿ ਕੇ ਗਾਉਣ ਦਾ ਸਵਾਦ ਬਹੁਤ ਆਉਂਦਾ। ਉਹ ਜਦੋਂ ਕੰਢੀ ਟੁੱਟ ਕੇ ਵੱਜਦੀ ਸੀ ਨਾ, ਉਹ ਉਹਨਾਂ ਰੋਹੀਆਂ 'ਚ ਗਾਉਂਦਾ ਰਿਹਾ। ਔਰ ਉਦੋਂ ਐਂ ਲੱਗਦਾ ਸੀ ਵੀ ਜ਼ੋਰ ਲਾ ਕੇ ਗਾਉਣਾ ਹੀ ਗਾਇਕੀ ਹੈ। ਵੀ ਮੈਂ ਬਾਈ ਹਰਭਜਨ ਮਾਨ ਹੋਣਾਂ ਨੂੰ ਸੁਣਦਾ ਰਿਹਾ, ਗੁਰਦਾਸ ਮਾਨ ਜੀ ਨੂੰ ਸੁਣਦਾ ਰਿਹਾ, ਉਹ ਗਾਉਂਦਾ ਰਿਹਾ। ਤਾਂ ਉਹ ਜੋ ਕੁਦਰਤ ਨੇ ਕੋਈ ਬਣਤ ਬਣਾਉਣੀ ਸੀ, ਕੀ ਸੀ, ਮੇਰੀ ਵੋਕਲ ਸਹੀ ਮਾਇਨੇ ਖੇਤਾਂ 'ਚੋਂ ਜੋ ਉੱਥੋਂ ਨਿਕਲੀ ਹੈ। ਮੈਨੂੰ ਹੁਣ ਵੀ ਯਾਦ ਆ, ਮੇਰੇ ਨਾਲ ਇੱਕ ਸਾਡੇ ਕੈਟਾਗਰੀ ਬੌਰੀਆ ਸਿੱਖ ਸਮਾਜ ਆ, ਬੜੇ ਪਿਆਰੇ ਆ ਮੈਨੂੰ, ਮਤਲਬ ਉਹਨਾਂ ਨੇ ਸਪੋਰਟ ਵੀ ਬੜਾ ਕੀਤਾ ਥਾਂ ਥਾਂ ਤੇ।
ਜੀ।
ਉਹ ਕਹਿੰਦੇ ਸਵੇਰੇ ਉੱਠ ਕੇ ਕਹਿੰਦੇ, "ਸੋਨੀ, ਕਿੰਨੀ ਰਹਿ ਗਈ ਕਣਕ ਤੇ ਕਿੰਨੀ ਭਰ ਲਈ?" ਮੈਂ ਕਿਹਾ, "ਕਿਉਂ, ਤੁਹਾਨੂੰ ਕਿਵੇਂ ਪਤਾ?" ਕਹਿੰਦੇ, "ਰਾਤ ਤੇਰੀ ਆਵਾਜ਼ ਆਉਂਦੀ, ਸਾਨੂੰ ਪਤਾ ਸੀ ਸੋਨੀ ਪਾਣੀ ਲਾਈ ਜਾਂਦਾ।" ਤਾਂ ਉਹ ਮੈਂ ਉੱਥੋਂ ਹੀ
ਉੱਥੋਂ ਚੀਜ਼ਾਂ ਚੱਲ ਪਈਆਂ।
ਮਿੱਟੀ ਚੋਂ ਨਿਕਲੇ,
ਪਰ ਬਾਈ ਜੀ, ਠੀਕ ਹੈ, ਅੱਜ ਰੁਜ਼ਗਾਰ ਵੀ ਤੁਹਾਨੂੰ ਦਿੱਤਾ ਇਸ ਤੁਹਾਡੀ ਇਸ ਸ਼ੌਂਕ ਨੇ। ਹੁਣ ਅਸੀਂ ਜਿਹੜਾ ਫੋਕ ਟੱਚ ਹੈ, ਅਸੀਂ ਉਹਦੇ ਬਾਰੇ ਵੀ ਅਸੀਂ ਅੱਗੇ ਆਉਣ ਵਾਲੇ ਜਿਹੜੇ ਕੁਝ ਮਿੰਟ ਨੇ ਸਾਡੀ ਇਸ ਮੁਲਾਕਾਤ ਦੇ, ਅਸੀਂ ਉਹਦੇ ਵਿੱਚ ਜ਼ਿਕਰ ਕਰਾਂਗੇ, ਫੋਕ ਟੱਚ ਨੂੰ ਲੈ ਕੇ, ਫੋਕ ਨੂੰ ਲੈ ਕੇ ਵੀ ਗੱਲ ਕਰਾਂਗੇ, ਪੰਜਾਬੀ ਫੋਕ ਨੂੰ ਲੈ ਕੇ।
ਜੀ।
ਪਰ ਇਸ ਦੇ ਨਾਲ ਹੀ ਅਸੀਂ ਜਿਹੜਾ ਤੁਸੀਂ ਪਹਿਲਾ ਗਾਣਾ ਗਾਇਆ, ਇਹ ਮੈਨੂੰ ਬੜਾ ਰੋਮਾਂਟਿਕ ਤੇ ਉਹ ਮੂਡ ਵਾਲਾ ਲੱਗ ਰਿਹਾ, ਤੇ ਪਰ ਇਹ ਜ਼ਰੂਰ, ਹਾਂ, ਜ਼ਰੂਰ ਦਰਸ਼ਕਾਂ ਨੂੰ
ਹਾਂਜੀ, ਉਹ ਸੀਗਾ, ਮੈਂ ਰਾਂਝਣ ਦੀ ਹੋਂਦ ਨੀ ਅੰਮੀਏ, ਰਾਂਝਣ ਮੇਰਾ ਮੱਕਾ, ਵਿਛੜੇ ਜੇ ਮਿਲਾ ਨਹੀਂ ਸਕਦੀ, ਨਾ ਕਰ ਇੰਨਾ ਧੱਕਾ। ਜੋ ਸਬਰਾਂ ਦਾ ਪੁਲ ਬੰਨ੍ਹਿਆ ਨੀ, ਨੀਰ ਵਗੇ ਤੋਂ ਖਰ ਜਾਣਾ। ਅਸੀਂ ਵਿਲਕਦਿਆਂ ਨੇ ਮਰ ਜਾਣਾ ਨੀ, ਅਸੀਂ ਤਰਸਦਿਆਂ ਨੇ ਮਰ ਜਾਣਾ। ਔਰ ਇਸ ਗੀਤ ਦੀ ਖਾਸੀਅਤ ਆ, ਮੈਨੂੰ ਮਾਨ ਸਾਹਿਬ ਮਿਲੇ, ਬਾਬੂ ਸਿੰਘ ਮਾਨ ਜੀ।
ਜੀ।
ਤਾਂ ਉਹ ਕਹਿੰਦੇ, ਮੈਨੂੰ ਆਹ ਆਵਾਜ਼ ਚਾਹੀਦੀ ਹਾਣੀ ਫਿਲਮ ਵਾਸਤੇ। ਉਹ ਕਿਸੇ ਕਾਰਨ ਕਰਕੇ ਬਾਅਦ ਚੋਂ ਜੱਗਾ ਜਿਹੜਾ ਸਰਬਜੀਤ ਚੀਮਾ ਜੀ ਨੇ ਗਾਤਾ।
ਜੀ।
ਮੇਰਾ ਸ਼ਾਇਦ ਉਸ ਸਮੇਂ ਕੱਦ ਛੋਟਾ ਜਿਹਾ, ਜੋ ਵੀ ਰੱਬ ਜਾਣੇ, ਪਰ ਮਾਨ ਸਾਹਿਬ ਨਾਲ ਇੱਕ ਬੜੀ ਮੁਹੱਬਤ ਬਣ ਗਈ ਜੁਗਾਂ ਜੁਗਾਂ ਦੀ।
ਜੀ।
ਤਾਂ ਮਾਨ ਸਾਹਿਬ ਨੂੰ ਜਦੋਂ ਮੈਂ ਸੁਣਾਇਆ, ਮੈਨੂੰ ਕਹਿੰਦੇ, "ਯਾਰ, ਮੇਰੇ ਫੋਨ 'ਚ ਪਾ ਦੇ।"
ਮੈਂ ਫੋਨ 'ਚ ਪਾਤਾ, ਸਾਲ ਕੁ ਬਾਅਦ ਮਿਲੇ, ਆਂਹਦੇ ਯਾਰ surjit ਤੇਰਾ ਉਹ ਗੀਤ ਯਾਰ ਮੈਨੂੰ ਅਜੇ ਵੀ ਚੇਤੇ ਆਉਂਦਾ।
ਜੀ।
ਮੈਨੂੰ ਜ਼ਿਆਦਾ sandhu ਹੀ ਕਹਿੰਦੇ ਯਾਰ ਤੈਨੂੰ ਮੈਨੂੰ ਅਜੇ ਵੀ ਚੇਤੇ ਆਉਂਦਾ।
ਇਸ ਗਾਣੇ ਦੇ ਨਾਲ ਉਹਨਾਂ ਦੇ ਨਾਲ
ਬੜਾ ਪਿਆਰ ਬਣਿਆ। ਮੈਂ ਮਾਨ ਸਾਹਿਬ ਮੇਰੇ ਕੋਲੋਂ ਨਿਕਲ ਗਿਆ, ਕਹਿੰਦੇ ਮੇਰੇ ਫੋਨ 'ਚ ਹੈਗਾ, ਲੈ ਲਾ।
ਹੂੰ।
ਮੇਰੇ ਲਈ ਕਿੱਡੀ ਵੱਡੀ ਗੱਲ। ਮੈਨੂੰ ਇੱਕ ਸਮੇਂ ਇੱਕ ਸਿੰਗਰ ਨੇ ਕਿਹਾ ਸੀ ਵੀ ਅੱਜ ਕੱਲ੍ਹ ਦੇ ਗੀਤਕਾਰ ਦੋ ਗੀਤ ਲਿਖ ਕੇ ਆਪਦੇ ਆਪ ਨੂੰ ਬਾਬੂ ਸਿੰਘ ਮਾਨ ਸਮਝ ਲੈਂਦੇ। ਮੈਨੂੰ ਆਸ਼ੀਰਵਾਦ ਹੀ ਮਿਲ ਗਿਆ ਉਹਨਾਂ ਤੋਂ, ਬੁੱਕਲ ਮਿਲ ਗਈ ਇੱਕ ਇੱਕ ਪਿਓ ਦਾਦੇ ਦੀ। ਬਾਕੀ ਮੇਰੇ ਸਿਰ ਤੇ ਬਾਪ ਨਹੀਂ, ਤਾਂ ਜਦੋਂ ਮੈਂ ਮਾਨ ਸਾਹਿਬ ਨਾਲ ਮਿਲਦਾ ਤਾਂ ਐਂ ਲੱਗਦਾ ਯਾਰ ਵੀ ਇੱਕ ਬਾਪ ਵਰਗਾ ਸਾਇਆ। ਔਰ ਮੇਰੇ ਤੇ ਜੇ ਕੋਈ ਮੁਸੀਬਤ ਮੁਸ਼ਕਲ ਬਣਦੀ ਹੈ ਤਾਂ ਸ਼ਾਇਦ ਪਿਓ ਤੋਂ ਓਨੇ ਐਫਰਟਸ ਨਾ ਹੁੰਦੇ ਜਿੰਨੇ ਹੁਣ ਕਰਦੇ। ਬੜਾ ਪਿਆਰ ਆ। ਮੈਂ ਇਹ ਨਹੀਂ ਕਹਿੰਦਾ ਅਸੀਂ ਰੋਜ਼ ਮਿਲਦੇ ਹਾਂ ਜਾਂ ਮੈਂ ਉਹਨਾਂ ਨੇ ਮੈਨੂੰ ਰਿਕਾਰਡ ਕੀਤਾ ਜਾਂ ਮਤਲਬ ਉਹ ਤਾਂ ਚੀਜ਼ ਹੀ ਬਹੁਤ ਵੱਡੀ ਬਣ ਗਈ ਨਾ।
ਇੱਕ ਹੌਸਲਾ ਹੀ ਬੜਾ ਹੋ ਜਾਂਦਾ ਜਦੋਂ ਤੁਸੀਂ ਜੂਝ ਰਹੇ ਹੁੰਦੇ ਹੋ ਜੱਦੋ-ਜਹਿਦ ਦੇ ਵਿੱਚੋਂ, ਤੇ ਉੱਥੇ ਤੁਹਾਨੂੰ ਕੋਈ ਸੀਨੀਅਰ ਬੰਦਾ ਇਸ ਤਰ੍ਹਾਂ ਦਾ ਜਿਹੜਾ ਸਤਿਕਾਰ ਦੇ ਨਾਲ ਜਿਹੜਾ ਤੁਹਾਨੂੰ ਜਿਹੜਾ ਮੌਕਾ ਦਿੰਦਾ, ਤੁਹਾਨੂੰ ਸੰਭਾਲ ਲੈਂਦਾ ਆਪਣੀਆਂ ਯਾਦਾਂ ਚੇਤਿਆਂ ਦੇ ਵਿੱਚ।
ਬੜਾ। ਹਾਂ, ਮੈਂ ਹਾਂ ਛੋਟੀ ਜਿਹੀ ਗੱਲ, ਜਿਵੇਂ ਬਾਈ ਬੱਬੂ ਬਰਾੜ ਮੈਨੂੰ ਪਰਸੋਂ ਕਹਿੰਦੇ ਮੈਨੂੰ ਮਾਨ ਸਾਹਿਬ ਦਾ ਨੰਬਰ ਦੇ। ਮੈਂ ਕਿਹਾ ਜੀ ਬਾਬੂ ਸਿੰਘ ਮਾਨ ਦਾ। ਕਹਿੰਦਾ ਔਕਾਤ ਹੀ ਨਹੀਂ ਏਡੀ ਵੱਡੀ ਯਾਰ ਬਾਈ, ਵੀ ਉਹਨਾਂ ਨੰਬਰ ਲੈਣ ਤਾਂ ਦੂਰ, ਉਹਨਾਂ ਕੇ ਆਵਾਜ਼ ਨਹੀਂ ਨਿਕਲਣੀ, ਮੈਨੂੰ ਤਾਂ ਲਖਵਿੰਦਰ ਮਾਨ ਜੀ ਦਾ ਦਿਓ।
ਹੂੰ। ਹੂੰ।
<laughs> ਤਾਂ ਉਹ ਬੜੀ ਵੱਡੀ ਗੱਲ ਆ। ਤਾਂ
ਤੇ ਬਿਲਕੁਲ ਜੀ, ਇਹਦੇ ਨਾਲ ਜਿਹੜਾ ਇਹ ਵੀ ਇੱਕ ਮਤਲਬ ਚਾਹੇ ਦੇਵ ਥਰੀਕੇ ਵਾਲੇ ਹੁਣ, ਜਿੰਨੇ ਵੀ ਸੀਨੀਅਰ ਜਿਹੜੇ ਲਿਖਾਰੀ ਰਹੇ ਨੇ ਪੰਜਾਬੀ ਸੰਗੀਤ ਜਗਤ ਦੇ ਵਿੱਚ, ਉਹਨਾਂ ਦਾ ਇੱਕ ਵੱਡਾ ਨਾਮ ਹੈਗਾ ਜੀ। ਉਸ ਤਰੀਕੇ ਦੇ ਨਾਲ ਲੋਕ ਉਹਨਾਂ ਦਾ ਇੱਕ ਸਤਿਕਾਰ ਵੀ ਬਹੁਤ ਵੱਡਾ ਜੀ। ਸ਼ਾਇਦ ਅੱਜ ਦੇ ਦੌਰ ਦੇ ਵਿੱਚ ਅਸੀਂ ਬੈਠੇ ਹਾਂ, ਚੀਜ਼ਾਂ ਹੋਰ ਤਰੀਕੇ ਦੇ ਨਾਲ ਹੈਗੀਆਂ ਨੇ, ਪਰ ਤੁਸੀਂ ਇਹ ਜ਼ਰੂਰ ਦੱਸਿਓ, ਹੁਣ ਅਸੀਂ ਜੇ ਫੋਕ ਵੱਲ ਆਈਏ, ਇਹਨਾਂ ਜਿਹੜੇ ਅਸੀਂ ਲਿਖਾਰੀਆਂ ਦੀ ਗੱਲ ਕਰਕੇ ਹਟੇ ਹਾਂ, ਫੋਕ ਟੱਚ, ਇਹਨਾਂ ਨੇ ਵੀ ਬਹੁਤ ਸਾਰੇ ਉਹੋ ਜਿਹੇ ਕਲਾਕਾਰ ਪੈਦਾ ਕੀਤੇ ਜਿਨ੍ਹਾਂ ਨੇ ਫੋਕ ਨੂੰ ਬੜੇ ਖੂਬਸੂਰਤ ਤਰੀਕੇ ਨਾਲ ਨਿਭਾਇਆ।
ਜੀ ਪੈਦਾ ਕੀਤੇ, ਪੈਦਾ ਕੀਤੇ ਜੀ, ਪੈਦਾ।
ਤੇ ਪੰਜਾਬੀ ਫੋਕ ਨੂੰ ਜਿਵੇਂ ਅਖਾੜਿਆਂ ਦੇ ਵਿੱਚ ਡਿਮਾਂਡ ਆਉਂਦੀ ਹੈ ਜਾਂ ਪੰਜਾਬੀ ਸੁਭਾਅ ਦੇ ਵਿੱਚ ਪੰਜਾਬੀ ਫੋਕ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਤਾਂ ਜੀ ਮੈਂ ਰੋਟੀ ਪੰਜਾਬੀ ਫੋਕ ਦੀ ਖਾਂਦਾ ਜੀ।
ਹੂੰ।
ਮੈਂ ਜੇ ਹੁਣ ਕਈ ਸਿੰਗਰ ਸਾਡੇ ਕਹਿੰਦੇ ਜੀ ਮੈਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਾ। ਪੰਜਾਬੀ ਗੁਰੂ ਨਾਨਕ ਦੇਵ ਜੀ ਦੀ ਬੋਲੀ ਹੈ, ਇਹਦੀ ਸੇਵਾ ਕੋਈ ਕੀ ਕਰ ਸਕਦਾ ਹੈ?
ਹੂੰ।
ਐਡੀ ਐਡੀ ਵੱਡੀ ਆ ਇਹ, ਇੰਨੀ ਇੰਨੀ ਵਿਸ਼ਾਲ ਆ, ਇਹ ਸਾਨੂੰ ਪਾਲ ਰਹੀ ਹੈ। ਇੱਕ ਹਿਸਾਬ ਦੇ ਅਸੀਂ ਵਿਕਲਾਂਗ ਆ, ਕਿਉਂਕਿ ਅੱਜ ਹੋਰ ਕੰਮ ਥੋੜ੍ਹੀ ਕਰ ਸਕਦੇ ਕੋਈ। ਜੇ ਕੋਈ ਮੈਨੂੰ ਅੱਜ ਕਹੇ ਰੇਹੜੀ ਲਾ ਲਾ, ਮੇਰੇ ਤੋਂ ਨਹੀਂ ਲੱਗਣੀ। ਜੇ ਕੋਈ ਕਹੇ, ਮੇਰੇ ਦੂਜੇ ਭਰਾ ਟਰੱਕ ਚਲਾਉਂਦੇ, ਜੇ ਮੈਨੂੰ ਕਹੇ ਟਰੱਕ ਚਲਾ ਲਾ, ਮੇਰੇ ਲਈ ਔਖਾ।
ਹੂੰ। ਹੂੰ।
ਉਵੇਂ ਅਸੀਂ ਵਿਕਲਾਂਗ ਆ, ਸਾਨੂੰ ਵਿਕਲਾਂਗ ਪੁੱਤਾਂ ਨੂੰ ਪਾਲ ਰਹੀ ਹੈ ਔਰ ਲੱਖਾਂ 'ਚ ਪਾਲ ਰਹੀ ਹੈ, ਹਜ਼ਾਰਾਂ 'ਚ ਨਹੀਂ ਲੱਖਾਂ 'ਚ ਦਿੰਦੀ ਹੈ।
ਜੀ। ਜੀ।
ਔਰ ਜਿੱਥੇ ਜੇ ਅਸੀਂ ਕਿਤੇ ਬਾਹਰ ਅੰਦਰ ਜਿੱਥੇ ਵੀ ਜਾ ਆਏ ਆ, ਜਿਹੜੇ ਜਿਹੜੇ ਸ਼ਹਿਰਾਂ 'ਚ ਜਾ ਆਏ ਆ, ਉੱਥੇ ਟਰੱਕਾਂ ਦੀ ਤਾਂ ਨੋ ਐਂਟਰੀ। ਮੇਰੇ ਕੋਲੇ ਲਾਸਟ ਹੱਲ ਟਰੱਕਾਂ ਦਾ ਹੀ ਸੀਗਾ, ਕਿਉਂਕਿ ਸਾਡੀ ਤੀਜੀ ਪੀੜ੍ਹੀ ਟਰੱਕਾਂ 'ਚ ਹੈ।
ਜੀ।
ਹੁਣ ਬੱਚੇ, ਇੱਕ ਬੇਟਾ ਵੱਡੇ ਬਾਈ ਦਾ ਗਿਆ ਆਸਟ੍ਰੇਲੀਆ, ਟਰੱਕ ਉਹਨਾਂ ਸ਼ਹਿਰਾਂ 'ਚ ਨੋ ਐਂਟਰੀ ਸੀ, ਮੈਨੂੰ ਵੜਨ ਨਹੀਂ ਦੇਣਾ ਸੀ।
ਜੀ।
ਜਿੱਥੇ ਜਿੱਥੇ ਮੈਨੂੰ ਇਹ ਪੰਜਾਬੀ ਨੇ ਬਿਠਾਤਾ ਲਿਜਾ ਕੇ, ਜਿਨ੍ਹਾਂ ਲੋਕਾਂ ਨਾਲ ਮਿਲਾਤਾ।
ਜੀ।
ਜੇ ਫੋਰ ਐਗਜ਼ਾਮਪਲ ਮੈਂ ਤੁਹਾਡੀ ਗੱਲ ਵੀ ਕਰਾਂ ਕਿ ਤੁਸੀਂ ਆਪਣੇ ਆਪ 'ਚ ਇੱਕ ਬਿਲਡਿੰਗ ਹੋ, ਇੱਕ ਚੀਜ਼ ਹੋ ਵੱਡੀ, ਮਤਲਬ ਇੱਕ ਇੱਕ ਬ੍ਰਾਂਡ ਹੋ।
ਜੀ। ਜੀ।
ਤੁਹਾਡੇ ਤੱਕ ਵੀ ਤਾਂ ਪੰਜਾਬੀ ਮਾਂ ਬੋਲੀ ਲੈ ਕੇ ਆਈ ਨਾ।
ਸਾਡੀ ਸਾਂਝ ਹੀ ਖੈਰ ਮੇਰੀ ਵੀ ਤੁਹਾਡੇ ਤੱਕ ਆ ਤਾਂ ਮਤਲਬ ਮੈਂ ਕਿਸੇ ਹੋਰ ਭਾਸ਼ਾ ਦੇ ਵਿੱਚ ਕੰਮ ਕਰ ਰਿਹਾ ਹੁੰਦਾ, ਸ਼ਾਇਦ ਮੈਨੂੰ ਵੀ ਇਹ ਮੌਕੇ ਨਾ ਮਿਲਦੇ ਕਿ ਮੈਂ ਜਿਹੜਾ ਲੋਕਾਂ ਦੇ ਨਾਲ ਮਿਲਣਾ। ਭਾਸ਼ਾ ਤਾਂ ਹੀ ਹੈ, ਉਹਦਾ ਆਪਣੀ ਖੂਬਸੂਰਤੀ ਤਾਂ ਹੈ ਕਿ ਸਾਡੀ ਸਾਂਝ ਸਾਡੇ ਸਾਰੇ ਸਮਾਜ ਦੀ, ਚਾਹੇ ਅਸੀਂ ਸਮੁੰਦਰੋਂ ਪਾਰ ਬੈਠੇ ਹਾਂ, ਚਾਹੇ ਅਸੀਂ ਕਿਤੇ ਕੰਮ ਕਰ ਰਹੇ ਹਾਂ, ਚਾਹੇ ਅਸੀਂ ਆਪਣੇ ਸੂਬੇ ਤੋਂ ਬਾਹਰ ਹਾਂ, ਉਹ ਸਾਂਝ ਹੀ ਤਾਂ ਸਾਨੂੰ ਇੱਕ ਰੱਖਦੀ ਹੈ।
ਦੇਖੋ ਬਾਈ ਜੀ, ਜਿਹੜਾ ਨਾ ਕਰੋਨਾ ਸੀ, ਲੋਕਡਾਊਨ ਸੀ, ਉਹਦੇ ਚ ਉਹਨੇ ਸਭ ਨੂੰ ਸਭ ਦੀ ਔਕਾਤ ਦਿਖਾਤੀ। ਕਿਸੇ ਨੂੰ ਪਤਾ ਲੱਗਿਆ, ਕਿਸੇ ਨੂੰ ਨਹੀਂ ਲੱਗਿਆ। ਗੁਰਦਾਸ ਮਾਨ, ਸਰਤਾਜ, ਬੱਬੂ ਮਾਨ, ਕਿਸੇ ਤੋਂ ਵੀ ਲੈ ਕੇ ਅਸੀਂ ਸਾਰੇ ਵਿਕਲਾਂਗ ਹਾਂ, ਕਿਉਂਕਿ ਅਸੀਂ ਸਿਰਫ ਇੰਨਾ ਹੀ ਕੰਮ ਕਰਦੇ ਹਾਂ। ਜੇ ਅਸੀਂ ਕੋਈ ਵਰਜਿਸ਼ ਕਰਦੇ ਹਾਂ, ਵਰਕਆਊਟ ਕਰਦੇ ਹਾਂ, ਉਹ ਤਾਂ ਅਸੀਂ ਇਹਨੂੰ ਫਿੱਟ ਰੱਖਣ ਲਈ ਕਰਦੇ ਹਾਂ। ਕੰਮ ਤਾਂ ਸਾਡੀ ਇੰਨੀ ਚੀਜ਼ ਤੇ ਆਹੀ ਕਰਦੀ ਹੈ ਨਾ, ਇੰਨਾ ਆਸਾਨੀ। ਬਾਕੀ ਦੇ ਤਾਂ ਹੱਥ ਪੈਰ ਅਸੀਂ ਵਰਤੇ ਹੀ ਨਹੀਂ ਹੋਰ ਕੰਮ ਲਈ। ਉਹ 2 ਸਾਲ ਨਹੀਂ ਚੱਲਿਆ ਤਾਂ ਸਾਨੂੰ ਪਤਾ ਲੱਗ ਗਿਆ ਯਾਰ ਵੀ ਹਾਂ, ਅਸੀਂ ਕੀ ਚੀਜ਼ ਆ। ਪੰਜਾਬੀ ਨੇ ਦਿਖਾਤਾ ਵੀ ਤੁਸੀਂ ਨਹੀਂ ਮੇਰੀ ਸੇਵਾ ਕਰਦੇ, ਮੈਂ ਤੁਹਾਡੀ ਕਰਦੀ ਹਾਂ। ਤਾਂ ਸਾਨੂੰ ਬਹੁਤ ਕੁਝ ਦਿੱਤਾ ਪੰਜਾਬੀ ਮਾਂ ਬੋਲੀ ਨੇ। ਹਾਂ, ਇੱਕ ਅਰਦਾਸ ਹੈ ਅਕਾਲ ਪੁਰਖ ਅੱਗੇ ਵੀ ਸੱਚੇ ਪਾਤਸ਼ਾਹ ਜਿੰਨਾ ਕੁ ਚੱਲ ਰਿਹਾ ਇੰਨਾ ਕੁ ਚੱਲਦਾ ਰੱਖੀਂ। ਮੈਂ ਕਈ ਕਈ ਵਾਰੀ ਜਿਹੜੇ ਸਿੰਗਰ ਘਰੇ ਬੈਠੇ ਆ ਉਹਨਾਂ ਬਾਰੇ ਸੋਚਦਾ ਹੁੰਦਾ ਵੀ ਅਸੀਂ ਯਾਰ 2 ਸਾਲ ਹਾਂ, ਵੀ ਅਸੀਂ 2 ਸਾਲ ਨਹੀਂ ਸਟੇਜਾਂ ਤੇ ਗਏ।
ਬਹੁਤ ਸਾਰੀਆਂ ਵੀਡੀਓ ਇਮੋਸ਼ਨਲ
ਤੇ ਮੈਂ ਇੱਕ ਦਿਨ ਮੈਂ ਨਾਲ ਕੋਈ ਕਜ਼ਨ ਆ ਮੇਰਾ, ਮਾਸੀ ਦਾ ਮੁੰਡਾ ਕਰਨੈਲ ਸੀ, ਕੋਈ ਪਤਾ ਨਹੀਂ ਗੱਡੀ ਖਰਾਬ ਹੋ ਗਈ ਕਿ ਕਿੱਦਾਂ, ਤੇ ਗੱਡੀ ਭੇਜਣੀ ਸੀ ਕਿਤੇ।
ਜੀ।
ਤਾਂ ਮੈਂ ਉਦੋਂ ਪਹਿਲਾਂ ਚਿਮਟੇ ਤੇ ਬਾਵਾ, ਉਹ ਸੌਰੀ, ਉਹ ਗਾਉਂਦਾ ਹੁੰਦਾ ਸੀ, ਮਿਰਜ਼ਾ ਗਾਉਂਦਾ ਹੁੰਦਾ ਸੀ।
ਜੀ।
ਉਹਦੇ ਚਿਮਟਾ ਕੱਢਿਆ ਗੱਡੀ 'ਚ, ਮੇਰਾ ਰੋਣ ਨਿਕਲ ਗਿਆ। ਵੀ ਯਾਰ ਇੰਨਾ ਚਿਰ ਹੋ ਗਿਆ ਤੈਨੂੰ ਵਜਾਇਆ ਹੀ ਨਹੀਂ। ਤੇ ਕੋਵਿਡ ਤੋਂ ਬਾਅਦ ਦੀਆਂ ਗੱਲਾਂ, ਹਾਂ।
ਇਹ ਕੋਵਿਡ ਤੋਂ ਬਾਅਦ ਦੀਆਂ ਗੱਲਾਂ।
ਤੇ ਕੋਵਿਡ ਦੇ ਦੌਰਾਨ, ਕੋਵਿਡ ਦੇ ਜਦੋਂ ਮਾੜਾ ਜਿਹਾ ਖੁੱਲਿਆ ਤੇ ਐਂ ਲੱਗਾ ਗੱਡੀ ਤਾਂ ਇੰਨੇ ਦਿਨ ਹੋ ਗਏ ਖੜੀ ਆ, ਆਹ ਕਰਾ ਲਈਏ। ਤੇ ਜਿਨ੍ਹਾਂ ਕੋਲੇ ਦਿਹਾੜੀ ਦੇ ਤਿੰਨ ਤਿੰਨ ਪ੍ਰੋਗਰਾਮ ਸੀ, ਅੱਜ ਜਿਵੇਂ ਮੈਂ ਅਵਤਾਰ ਚਮਕਦੀ ਜਿਹਦੀ ਗੱਲ ਕਰਦਾ ਹੁੰਦਾ ਵੀ ਉਹ ਮੈਨੂੰ ਪਤਾ ਕਿਤੇ ਗੇਟ ਕੀਪਰ ਜਾਂ ਕੁਝ ਹੋਰ ਲੱਗੇ ਆ, ਕਿਉਂਕਿ ਅਸੀਂ ਵਿਕਲਾਂਗ ਹਾਂ, ਹੋਰ ਕੰਮ ਕਰ ਨਹੀਂ ਸਕਦੇ ਨਾ, ਅਸੀਂ ਕੀਤਾ ਹੀ ਨਹੀਂ ਜਿੰਨਾ ਦਿਨਾਂ 'ਚ ਕੁਝ
ਮੈਨੂੰ ਲੱਗਦਾ ਇਕੱਲੇ ਗਾਇਕ ਦੀ ਨਹੀਂ, ਇਹ ਹਰ ਉਸ ਬੰਦੇ ਦੀ ਸਮੱਸਿਆ ਕਿ ਅਸੀਂ ਵੀ ਹੁਣ ਜੇ ਸ਼ਹਿਰਾਂ ਦੇ ਵਿੱਚ ਆ ਕੇ ਪੜ੍ਹ ਗਏ ਹਾਂ, ਜੇ ਸਾਡੇ ਵਾਲੀ ਜਿਹੜੀ ਸਾਰੀ ਉਹ ਪੀੜ੍ਹੀ ਹੈ ਉਹ ਪੜ੍ਹਾਈ ਲਿਖਾਈ ਦੇ ਮਿਲਦਾ ਜੁਲਦਾ ਜੇ ਕੰਮ ਨਹੀਂ ਮਿਲਦਾ ਤਾਂ ਉਹਦੇ ਲਈ ਵੀ ਸਾਰਿਆਂ ਦੇ ਲਈ ਸਮੱਸਿਆਵਾਂ ਤਾਂ ਹੈਗੀਆਂ ਨੇ।
ਹੈਗੀਆਂ ਜੀ।